ਅੱਛਾ ਬੱਚਾ, ਇੱਕ ਥੋੜੀ ਜੀ ਸੌਂਗੀ ਲੈਣੀ ਆ, ਠੀਕ ਆ? ਜੀਰਾ ਲੈਣਾ ਵਾ ਆਪਾਂ ਨੇ, ਆਪਾਂ ਨੇ ਹਲਦੀ ਲੈਣੀ ਆ ਥੋੜੀ ਜੀ, ਥੋੜੀ ਜੀ ਵਿੱਚ ਅਜਵਾਇਣ ਲੈਣੀ ਆ, ਉਹਨਾਂ ਨੂੰ ਭੁੰਨ ਲੈਣਾ ਵਾ, ਠੀਕ ਆ? ਤੇ ਇੱਕ ਇੱਕ ਚੁੰਡੀ ਉਹਨਾਂ ਨੇ ਖਾਣੀ ਆ ਜਿਨ੍ਹਾਂ ਦੇ ਢਿੱਡ 'ਚ ਗੱਲ ਨਹੀਂ ਪਚਦੀ।
ਮਾਤਾ।
ਹਾਂਜੀ।
ਨਜ਼ਰ ਵਾਲੀਆਂ ਐਨਕਾਂ ਤੇਰੇ ਕੋ?
ਆਹੋ। ਇਹ ਕੰਡਿਆ ਵਾ।
ਉਹ ਲੋਕਾਂ ਨੂੰ ਵੀ ਪਤਾ ਲੱਗੇ ਕੈਂਡੀ ਕੋ ਅੰਨਾ ਪੈਸਾ ਵਾ।
ਅੱਛਾ ਬੱਚਾ, ਇੱਕ ਥੋੜੀ ਜੀ ਸੌਂਗੀ ਲੈਣੀ ਆ, ਠੀਕ ਆ? ਜੀਰਾ ਲੈਣਾ ਵਾ ਆਪਾਂ ਨੇ, ਆਪਾਂ ਨੇ ਹਲਦੀ ਲੈਣੀ ਆ ਥੋੜੀ ਜੀ, ਥੋੜੀ ਜੀ ਵਿੱਚ ਅਜਵਾਇਣ ਲੈਣੀ ਆ, ਉਹਨਾਂ ਨੂੰ ਭੁੰਨ ਲੈਣਾ ਵਾ, ਠੀਕ ਆ? ਤੇ ਇੱਕ ਇੱਕ ਚੁੰਡੀ ਉਹਨਾਂ ਨੇ ਖਾਣੀ ਆ ਜਿਨ੍ਹਾਂ ਦੇ ਢਿੱਡ 'ਚ ਗੱਲ ਨਹੀਂ ਪਚਦੀ।
ਉਹ ਠੰਡ ਓਏ। ਓਏ।
ਹਾਂ।
ਨਹਾ ਧੋ ਲਿਆ ਈਓ?
ਨਹਾ ਲਿਆ ਵਾ, ਧੋ ਲਿਆ ਕੀ ਓਏ?
ਕੱਸਾ ਆ ਯਾਰ ਮਾਤਾ।
ਤੇ ਮੈਨੂੰ ਕੀ ਪਤਾ ਹੁਣ, ਮੈਂ ਕਿਹਾ।
ਉਹ ਕੀ ਕਹਿੰਦੀ, ਕੀ ਗੱਲ ਕੀ ਗੱਲ ਹੋ ਗਈ ਆ?
ਓ ਯਾਰ, ਮੈਂ ਤਿੰਨ ਚਾਰ ਮਹੀਨੇ ਲਾ ਗਿਆ ਪਾਸਪੋਰਟ ਬਣਵਾਇਆ ਈਓ।
ਅੱਛਾ।
ਤੇ ਮਾਤਾ ਨੇ ਉੱਤੇ ਕਮੇਟੀਆਂ ਲਿਖਤੀਆਂ ਈਓ।
ਓਹੋ ਮੰਮੀ ਯਾਰ। ਕਹਿੰਦੀ ਕੀ ਹੋ ਗਿਆ ਵਾ?
ਓ ਮਾਮਾ, ਮੇਰੀ ਨਾਲ ਦੀ ਦੇ ਵਰਤ ਰੱਖਿਆ ਹੀ ਗੱਲ।
ਆਹੋ।
ਤੇ ਮੈਂ ਰੱਬ ਅੱਗੇ ਅਰਦਾਸਾਂ ਕੀਤੀਆਂ, ਏ ਰੱਬਾ ਚੰਨ ਚੜ ਜੇ, ਚੰਨ ਚੜ ਜੇ, ਮੇਰੀ ਨਾਲ ਦੀ ਭੁੱਖੀ ਬੈਠੀ ਆ।
ਹੂੰ।
ਉਹਨੇ ਸਾਰੇ ਦੇ ਹੋਰ ਹੀ ਚੰਨ ਚਾੜਤਾ ਹੀ।
ਕੀ ਹੋਇਆ?
ਚੰਨੇ ਨਾਲ ਨਿਕਲ ਗਈ ਉਹ। ਉਹ ਤੁਸੀਂ ਰਹਿਣ ਦੋ ਯਾਰ।
ਕੀ ਗੱਲ ਹੋ ਗਈ ਆ?
ਰਘੂ ਯਾਰ, ਦੋ ਹਜ਼ਾਰ ਰੁਪਇਆ ਦੇ ਕੇ ਖਰੀਦਣ ਨੂੰ ਫਿਰਦੇ ਮੈਨੂੰ।
ਉਹ ਗੱਲ ਕੀ ਹੋਈ ਯਾਰ?
ਉਹ ਇਦਾਂ ਖਰੀਦ ਲੈਣਗੇ ਜੱਟ ਨੂੰ।
ਉਹ ਕਹਿੰਦੇ ਕੀ ਆ?
ਉਹ ਭਾਈ ਆ ਯਾਰ, ਤੁਸੀਂ ਪੰਜ ਹਜ਼ਾਰ ਦੇ ਦੋ, ਮੈਂ ਤਾਂ ਨਹੀਂ ਮੰਨਣੀ ਗੱਲ।
ਨਹੀਂ, ਕਹਿੰਦੇ ਕੀ ਆ?
ਉਹ ਮੈਨੂੰ ਕਹਿੰਦੇ ਨਾਲਾ।
ਉਹ ਜ਼ਿਆਦਾ ਨਾ ਉਹ ਕੀ ਗੱਲ ਹੋ ਗਈ ਕਹਿੰਦੀ?
ਉਹ ਯਾਰ, ਆ ਜਿਹੜਾ ਹਰਮੰਨੀ ਆ, ਇਹਦੇ ਕੋਲ ਨਾ ਪੈਂਟ ਸਵਾਈ ਅੱਗੇ ਤੋਂ।
ਆਹੋ। ਕਿਉਂ, ਕੀ ਹੋਇਆ?
ਉਹ ਇਹ ਹੈ ਨਹੀਂ ਦਰਜੀ ਕਿਸੇ ਕੰਮ ਦਾ।
ਹੋਇਆ ਕੀ ਆ?
ਉਹ ਯਾਰ, ਜੇਬ ਨੇ ਪਿਛਲੇ ਬੰਨੇ ਲਾਤੀ ਆ।
ਉਹ ਜਾ, ਚੇਂਜ ਕਰਾ ਕੇ ਜਾ, ਭੱਜ ਉਧਰ ਜਾ।
ਵਾਰ ਕੇ ਮਿਰਚਾਂ ਸੁੱਟ ਮਾਏ ਨੀ ਮੇਰੇ ਤੋਂ, ਮੇਰਾ ਦੇਸ਼ ਹੋਵੇ ਪੰਜਾਬ ਤੇ ਨੱਚਣਾ ਪੈਂਦਾ ਏ। ਆ ਜਾ ਯਾਰ ਦੇ ਦੀਦਾਰ ਦੀਆਂ ਗਲੀਆਂ, ਤੇਰੀ ਗਲੀਆਂ ਗਲੀਆਂ ਤੇਰੀ ਗਲੀਆਂ। ਦਿਹਾੜੀ ਲਾਉਣੀ ਤੇ ਇਹਨਾਂ ਲਾਉਣੀ, ਨਹੀਂ ਤੇ ਨਹੀਂ ਲਾਉਣੀ ਯਾਰ। ਮੈਂ ਲਾਉਣੀ ਮੈਂ।
ਉਹ ਕਹਿੰਦੀ ਕੀ ਗੱਲ ਹੋਈ ਆ?
ਉਹ ਯਾਰ, ਮੈਂ ਵਿਆਹ ਵਾਲੇ ਘਰੋਂ ਛਿੱਤਰ ਖਾ ਲਈ ਓ।
ਕਿਉਂ?
ਉਹ ਜਿਹੜਾ ਦਹੀਂ ਮੁੰਡੇ ਨੂੰ ਨਹੀਂ ਚੜਨਾ, ਮੈਂ ਉਹਦੇ ਨਾਲ ਹੀ ਪੰਜ ਸੱਤ ਰੋਟੀਆਂ ਲਵੇਟ ਗਿਆ।
ਆਹੋ। ਓ ਯਾਰ।